ਸਤਿ ਸ਼੍ਰੀ ਅਕਾਲ ਜੀ, Hamdard T V ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਚੰਡੀਗੜ੍ਹ ਦੇ ਵਿੱਚ Haryana ਸਕੱਤਰੇਤ ਦੇ ਕੰਪਲੈਕਸ ਦੇ ਉੱਪਰ ਮਧੂ ਮੱਖੀਆਂ ਦੇ ਵੱਲੋਂ ਹਮਲਾ ਕੀਤਾ ਗਿਆ, ਜਿਸ ਕਰਕੇ ਉੱਥੇ ਮੌਜੂਦ ਲੋਕਾਂ ਦੇ ਵਿੱਚ ਅਫਰਾ ਤਫਰੀ ਮਚ ਜਾਂਦੀ ਹੈ। ਮੌਕੇ ਦੀਆਂ ਜਿਹੜੀ ਕਿ ਵੀਡੀਓਜ਼ ਨੇ ਹੁਣ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ। ਜਦੋਂ ਇਹ ਮਧੂ ਮੱਖੀਆਂ ਦੇ ਵੱਲੋਂ ਹਮਲਾ ਕੀਤਾ ਗਿਆ ਕੰਪਲੈਕਸ ਦੇ ਵਿੱਚ, ਲੋਕਾਂ ਦੇ ਵਿੱਚ ਭਗਦੜ ਮਚ ਜਾਂਦੀ ਹੈ ਤੇ ਹਰ ਕੋਈ ਆਪਣੇ ਆਪ ਨੂੰ ਬਚਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਦੇ ਵਿੱਚ ਲੱਗ ਜਾਂਦਾ ਹੈ। ਸੋ ਜਿਹੜੀ ਮੌਕੇ ਦੇ ਉੱਪਰ ਜਿਹੜੇ ਕਿ ਜਵਾਨ ਮੌਜੂਦ ਸਨ, ਸੀਆਈਐਸਐਫ ਦੇ ਜਵਾਨ ਮੌਜੂਦ ਸਨ, ਉਹਨਾਂ ਦੇ ਵੱਲੋਂ ਜਿਹੜਾ ਕੀ ਹੈ ਆਪਣੇ ਪੱਧਰ ਦੇ ਉੱਪਰ ਲੋਕਾਂ ਨੂੰ ਬਚਾਉਣ ਦੀ ਜਿਹੜੀ ਕਿ ਪੂਰੀ ਕੋਸ਼ਿਸ਼ ਵੀ ਕੀਤੀ ਗਈ ਹੈ। ਜਦੋਂ ਮਧੂ ਮੱਖੀਆਂ ਨੇ ਕਰਮਚਾਰੀਆਂ ਤੇ ਹਮਲਾ ਕੀਤਾ ਤਾਂ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਲੋਕ ਨੇ ਆਪਣੇ ਆਪ ਨੂੰ ਕੱਪੜੇ ਨਾਲ ਢੱਕ ਲੈਂਦੇ ਨੇ ਅਤੇ ਜ਼ਮੀਨ ਦੇ ਉੱਪਰ ਬੈਠ ਜਾਂਦੇ। ਜਿਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਇੱਕ ਵਿਅਕਤੀ ਜੋ ਕਿ ਆਪਣੀ ਜੈਕਟ ਦੇ ਨਾਲ ਜਿਹੜਾ ਕਿ ਆਪਣਾ ਮੂੰਹ ਕਵਰ ਕਰਦਾ ਹੋਇਆ ਵੀਡੀਓ ਦੇ ਵਿੱਚ ਕੈਪਚਰ ਹੋਇਆ ਹੈਗਾ। ਇਸੇ ਦੌਰਾਨ ਵਿਧਾਨ ਸਭਾ ਸਪੀਕਰ ਹਰਵਿੰਦਰ ਕਲਿਆਣ ਦੇ ਜਿਹੜੇ ਕਿ ਸਿਆਸੀ ਸਕੱਤਰ ਨੇ, ਉਹਨਾਂ ਨੂੰ ਮਧੂ ਮੱਖੀਆਂ ਨੇ ਡੰਕ ਮਾਰੇ ਹੈਗੇ ਨੇ ਤੇ ਮੌਕੇ ਦੇ ਉੱਪਰ ਸੀਆਈਐਸਐਫ ਦੇ ਜਵਾਨਾਂ ਨੇ ਉਸ ਨੂੰ ਬਚਾਇਆ ਅਤੇ ਜਵਾਨਾਂ ਨੇ ਆਪਣੀਆਂ ਜੈਕਟਾਂ ਦੀ ਵਰਤੋਂ ਕਰਕੇ ਮਧੂ ਮੱਖੀਆਂ ਨੂੰ ਮੌਕੇ ਤੋਂ ਜਿਹੜੀ ਕਿ ਭਜਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਦੀ ਵੀਡੀਓ ਹੁਣ ਕਾਫੀ ਜਿਹੜੀ ਹੈ ਤੇਜ਼ੀ ਨਾਲ ਜੋ ਹੈ ਵਾਇਰਲ ਹੋ ਰਹੀ ਹੈ। ਦੇਖ ਸਕਦੇ ਹੋ ਕਿ ਸੀਆਈਐਸਐਫ ਦੇ ਜਵਾਨ ਆਪਣੇ ਆਪ ਨੂੰ ਜਿਹੜੇ ਕਿ ਬਚਾਉਣ ਦੀ ਵੀ ਕੋਸ਼ਿਸ਼ ਕਰਦੇ ਨੇ। ਮਧੂ ਮੱਖੀਆਂ ਨੇ ਸੀਆਈਐਸਐਫ ਦੇ ਜਵਾਨਾਂ ਨੂੰ ਵੀ ਜਿਹੜਾ ਕੀ ਹੈ ਟਾਰਗੇਟ ਕੀਤਾ ਹੈਗਾ, ਉਹਨਾਂ ਦਾ ਪਿੱਛਾ ਕਰਕੇ ਕਰਨਾ ਸ਼ੁਰੂ ਕਰ ਦਿੱਤਾ, ਜਿਸ ਕਰਕੇ ਜਿਹੜੇ ਇਹ ਜਵਾਨ ਨੇ ਉਹ ਜਿਹੜਾ ਕੀ ਹੈ ਮਧੂ ਮੱਖੀਆਂ ਤੋਂ ਬਚਣ ਦੇ ਲਈ ਉੱਥੋਂ ਭੱਜਦੇ ਹੋਏ ਵੇਖੇ ਜਾ ਸਕਦੇ ਨੇ। ਸੋ ਪੂਰਾ ਘਟਨਾਕ੍ਰਮ ਦੀ ਇੱਕ ਦਸ ਸੈਕਿੰਡ ਦੀ ਅਤੇ ਇੱਕ ਵੀਹ ਸੈਕਿੰਡ ਦੀਆਂ ਜਿਹੜੀ ਵੀਡੀਓਜ਼ ਹੈਗੀਆਂ ਨੇ ਉਹ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਇੱਕ ਵਿਅਕਤੀ ਜੈਕਟ ਜਿਹੜਾ ਕਿ ਪਹਿਨੇ ਹੋਏ ਜ਼ਮੀਨ ਤੇ ਬੈਠਾ ਦਿਖਾਈ ਦੇ ਰਿਹਾ ਹੈ ਅਤੇ ਉਸ ਦੇ ਵਿੱਚ ਦਸ ਸੈਕਿੰਡ ਦੀ ਵੀਡੀਓ ਦੇ ਵਿੱਚ ਇੱਕ ਆਦਮੀ ਸਕੱਤਰ ਦੇ ਹੱਥ ਦੇ ਵਿੱਚ ਆਪਣੀ ਜੈਕਟ ਪਹਿਨ ਕੇ ਜ਼ਮੀਨ ਦੇ ਉੱਪਰ ਜਿਹੜਾ ਕਿ ਬੈਠਾ ਹੋਇਆ ਅਤੇ ਮਧੂ ਮੱਖੀਆਂ ਦੇ ਹਮਲੇ ਤੋਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ। ਦੂਜੀ ਵੀਡੀਓ ਦੀ ਗੱਲ ਕਰੀਏ ਤਾਂ ਫਿਰ ਜਿਹੜਾ ਕਿ ਮਜ਼ਦੂਰਾਂ ਨੂੰ ਮਧੂ ਮੱਖੀਆਂ ਤੋਂ ਬਚਾਇਆ ਗਿਆ ਹੈਗਾ ਤੇ ਦੇਖਿਆ ਜਾ ਸਕਦਾ ਕਿ ਸੀਆਈਐਸਐਫ ਦੇ ਜਵਾਨ ਜਿਹੜੇ ਕੀ ਹੈਗੇ ਨੇ ਜ਼ਮੀਨ ਤੇ ਆਪਣੇ ਜੈਕਟ ਦੇ ਨਾਲ ਮੂੰਹ ਢੱਕੇ ਬੈਠੇ ਹੋਏ ਸ਼ਖਸ ਦੇ ਕੋਲ ਪਹੁੰਚਦੇ ਹੈਗੇ ਨੇ ਅਤੇ ਉਸੇ ਦੌਰਾਨ ਇੱਕ ਜਿਹੜੀ ਕਾਰ ਆ ਕੇ ਰੁਕਦੀ ਹੈਗੀ ਆ ਤੇ ਫਿਰ ਜਿਹੜੇ ਕਿ ਸੀਆਈਐਸਐਫ ਦੇ ਜਵਾਨਾਂ ਤੋਂ ਇਲਾਵਾ ਜਿਹੜੇ ਕਿ ਵਰਕਰ ਨੇ ਉਹ ਉੱਥੇ ਪਹੁੰਚ ਜਾਂਦੇ ਨੇ ਅਤੇ ਮਧੂ ਮੱਖੀਆਂ ਨੂੰ ਭਜਾਉਣਾ ਸ਼ੁਰੂ ਕਰ ਦਿੰਦੇ ਨੇ। ਜਿਵੇਂ ਹੀ ਜੈਕਟ ਜਿਹੜੀ ਆ ਉਹ ਚੁੱਕੀ ਜਾਂਦੀ ਹੈਗੀ ਤਾਂ ਫਿਰ ਜ਼ਮੀਨ ਦੇ ਉੱਪਰ ਬੈਠਾ ਹੋਇਆ ਵਿਅਕਤੀ ਕੋਲ ਖੜ ਕੇ ਜਿਹੜੀ ਗੱਡੀ ਆਉਂਦੀ ਹੈ ਉਸ ਦੇ ਵਿੱਚ ਜਿਹੜਾ ਕਿ ਉਸ ਨੂੰ ਬਿਠਾ ਕੇ ਉੱਥੋਂ ਰਵਾਨਾ ਕਰ ਦਿੱਤਾ ਜਾਂਦਾ ਹੈ। ਅਤੇ ਫਿਰ ਜਿਹੜਾ ਕਿ ਇਸ ਪੂਰੇ ਮਾਮਲੇ ਦੇ ਉੱਪਰ ਡਾਕਟਰਾਂ ਦੀ ਵੀ ਜਿਹੜੀ ਹੈ ਉਹ ਰਿਪੋਰਟ ਸਾਹਮਣੇ ਆਈ ਹੈ ਤੇ ਉਹਨਾਂ ਕਿਹਾ ਕਿ ਕਰਮਚਾਰੀ ਖਤਰੇ ਤੋਂ ਬਾਹਰ ਨੇ। ਕੱਪੜੇ ਨਾਲ ਜਿਹੜਾ ਕਿ ਢੱਕਿਆ ਹੋਇਆ ਜ਼ਮੀਨ ਤੇ ਬੈਠਾ ਵਿਅਕਤੀ ਨੰਦ ਕਿਸ਼ੋਰ ਵਿਧਾਨ ਸਭਾ ਸਪੀਕਰ ਹਰਵਿੰਦਰ ਕਲਿਆਣ ਦਾ ਜਿਹੜਾ ਕਿ ਸਿਆਸੀ ਸਕੱਤਰ ਹੈ, ਜਿਸ ਨੂੰ ਕਈ ਵਾਰ ਮਧੂਮੱਖੀਆਂ ਦੇ ਵੱਲੋਂ ਡੰਕ ਵੀ ਮਾਰਿਆ ਗਿਆ, ਜਿਸ ਕਾਰਨ ਉਹਨਾਂ ਦੀ ਬੋਡੀ ਦੇ ਉੱਪਰ ਸਵੈਲਿੰਗ ਆ ਗਈ ਅਤੇ ਉਹਨਾਂ ਨੂੰ ਤੁਰੰਤ ਬਾਅਦ ਚੰਡੀਗੜ੍ਹ ਦੇ ਐਮਐਲਏ ਹੋਸਟਲ ਡਿਸਪੈਂਸਰੀ ਦੇ ਵਿੱਚ ਲਿਜਾਇਆ ਗਿਆ, ਜਿੱਥੇ ਕਿ ਡਾਕਟਰ ਦੇ ਵੱਲੋਂ ਨੰਦ ਕਿਸ਼ੋਰ ਦੀ ਹਾਲਤ ਨੂੰ ਖਤਰੇ ਤੋਂ ਬਾਹਰ ਦੱਸਿਆ ਗਿਆ ਤੇ ਮਧੂਮੱਖੀਆਂ ਦੇ ਜ਼ਹਿਰ ਦੇ ਪ੍ਰਭਾਵ ਨੂੰ ਖਤਮ ਕਰਨ ਦੇ ਲਈ ਦਵਾਈ ਤੱਕ ਮੁਹੱਈਆ ਕਰਵਾਈ ਗਈ ਹੈ। ਜ਼ਖਮੀਆਂ ਨੇ ਸੀਆਈਐਸਐਫ ਤੇ ਜਵਾਨਾਂ ਦਾ ਧੰਨਵਾਦ ਕੀਤਾ। ਨੰਦ ਕਿਸ਼ੋਰ ਦਾ ਕਹਿਣਾ ਹੈ ਕਿ ਮਧੂਮੱਖੀਆਂ ਦੇ ਹਮਲੇ ਦੌਰਾਨ ਕਾਂਸਟੇਬਲ ਸੁਲੇਮਾਨ ਖਾਨ ਅਤੇ ਇੱਕ ਹੋਰ ਜਿਹੜਾ ਕਿ ਸਿਪਾਹੀ ਹੈ ਉਹ ਵੀ ਜਿਹੜਾ ਮੌਕੇ ਤੇ ਮੌਜੂਦ ਸੀ ਅਤੇ ਉਹਨਾਂ ਨੂੰ ਵੀ ਬਚਾਅ ਦੇ ਦੌਰਾਨ ਕਈ ਜਿਹੜਾ ਕਿ ਮਧੂਮੱਖੀਆਂ ਤੇ ਡੰਕ ਲੱਗੇ। ਨੰਦ ਕਿਸ਼ੋਰ ਨੇ ਅੱਗੇ ਜ਼ਿਕਰ ਕੀਤਾ ਕਿ ਹੁਣ ਉਹਨਾਂ ਦੀ ਹਾਲਤ ਬਿਲਕੁਲ ਠੀਕ ਹੈ ਅਤੇ ਉਹਨਾਂ ਨੇ ਸੀਆਈਐਸਐਫ ਤੇ ਜਵਾਨਾਂ ਦਾ ਧੰਨਵਾਦ ਕੀਤਾ ਹੈ। ਕਾਬਲੇ ਜ਼ਿਕਰ ਹੈ ਕਿ ਸਕੱਤਰੇਤ ਦੇ ਵਿੱਚ ਇੱਕ ਹਜ਼ਾਰ ਕਰਮਚਾਰੀ ਕੰਮ ਕਰ ਰਹੇ ਸਨ ਅਤੇ ਇਹ ਵੀ ਦੱਸਣਯੋਗ ਹੈ ਕਿ ਪੰਜਾਬ ਅਤੇ ਹਰਿਆਣਾ ਸਿਵਲ ਸਕੱਤਰੇਤ ਦੇ ਵਿੱਚ ਲਗਭਗ ਇੱਕ ਹਜ਼ਾਰ ਕਰਮਚਾਰੀ ਅਤੇ ਅਧਿਕਾਰੀ ਕੰਮ ਕਰਦੇ ਨੇ, ਜਿੱਥੇ ਕਿ ਦਫ਼ਤਰ ਦੇ ਸਮੇਂ ਦਸ ਵਜੇ ਕਰੀਬ ਜਿਹੜਾ ਕਿ ਸਮਾਂ ਜਦੋਂ ਹੁੰਦਾ, ਜਦੋਂ ਦਫ਼ਤਰ ਖੁੱਲ੍ਹਦਾ, ਤੇ ਇਸ ਤੋਂ ਬਾਅਦ ਦੁਪਹਿਰ ਦੇ ਖਾਣੇ ਦੌਰਾਨ ਸਾਰੇ ਕਰਮਚਾਰੀ ਸਕੱਤਰੇਤ ਕੰਪਲੈਕਸ ਦੇ ਵਿੱਚ ਸੈਰ ਕਰਨ ਲਈ ਬਾਹਰ ਜਾਂਦੇ ਨੇ ਅਤੇ ਅਧਿਕਾਰੀ ਤੇ ਕਰਮਚਾਰੀ ਦੇਰ ਸ਼ਾਮ ਤੱਕ ਇੱਥੇ ਕੰਮ ਕਰਦੇ ਨੇ। ਮਧੂਮੱਖੀਆਂ ਦੇ ਬਾਰੇ ਕਰਮਚਾਰੀ ਅਤੇ ਅਧਿਕਾਰੀ ਐਸੋਸੀਏਸ਼ਨ ਦੇ ਅਧਿਕਾਰੀਆਂ ਨੇ ਜ਼ਿਕਰ ਕਰਦਿਆਂ ਹੋਇਆਂ ਦੱਸਿਆ ਕਿ ਪਹਿਲਾਂ ਵੀ ਕਈ ਵਾਰ ਜਿਹੜੀਆਂ ਕਿ ਉਹਨਾਂ ਦੇ ਵੱਲੋਂ ਸ਼ਿਕਾਇਤਾਂ ਦਿੱਤੀਆਂ ਜਾ ਚੁੱਕੀਆਂ ਨੇ ਕਿ ਪਹਿਲਾਂ ਵੀ ਜਿਹੜਾ ਕਿ ਇਸ ਤਰ੍ਹਾਂ ਦੀ ਜਿਹੜੀ ਕਿ ਘਟਨਾਵਾਂ ਇੱਕਾ ਦੁੱਕਾ ਦੇਖਣ ਨੂੰ ਮਿਲੀਆਂ ਸਨ, ਪਰ ਕੱਲ੍ਹ ਜੋ ਸਥਿਤੀ ਬਣੀ ਹੈ ਉਸ ਨੂੰ ਲੈ ਕੇ ਹਰ ਕਿਸੇ ਦੇ ਵਿੱਚ ਜਿਹੜਾ ਕਿ ਹੁਣ ਮਨ ਦੇ ਵਿੱਚ ਡਰ ਬੈਠਿਆ ਹੋਇਆ ਤੇ ਉਹਨਾਂ ਜਿਹੜਾ ਕਿ ਪੂਰੇ ਸਕੱਤਰੇਤ ਦੇ ਵਿੱਚ ਇਹਨਾਂ ਮਧੂਮੱਖੀਆਂ ਨੂੰ ਹਟਾਏ ਜਾਣ ਦੀ ਵੀ ਮੰਗ ਕੀਤੀ ਹੈ।